ਬਾਜੀ 7 ਵਜੇ ਉੱਠਦੇ ਆ, ਘਰੇ ਉੱਡੀ ਜਾਂਦੇ ਆ 4-5 ਵਜੇ ਤੱਕ ਕਬੂਤਰ।
ਕੱਲ ਬਾਜੀ ਨਿਬੜ ਗਈ ਸੀ।
ਉਹਦਾ ਜਵਾਕ ਸੀ ਨਿਬੇੜਤੀ ਸੀ ਨਾ, ਉਦੋਂ ਮੁੜ ਕੇ ਬੋਲੇ ਤਾਂ ਹੈ ਨਹੀਂ।
ਕੱਲ ਸਾਰੀਆਂ ਬਾਜ਼ੀਆਂ ਨਿਬੜ ਗਈਆਂ, ਕੱਲ ਸਾਰੀਆਂ ਬਾਜ਼ੀਆਂ ਨਿਬੜ ਗਈਆਂ।
ਉਹਦਾ ਛੱਡ ਕੇ 1200 ਚ ਕਹਿ ਦਿੰਦੇ ਆ ਵੀ ਸਾਡਾ ਭੈਣਾ 3 ਵਜੇ ਕੱਲਾ ਰਹਿ ਜੇ। 7 ਵਜੇ ਆ, 7।
ਛੱਡਿਆ ਵਾ ਵੀ ਹਰੇਕ ਦਾ ਹੀ ਸੀਗਾ ਕੱਲ ਯਾਰ ਕਬੂਤਰ, ਦੋ ਦੋ ਛੱਡੀ ਬੈਠੇ ਸੀ।
ਹਾਂ, 5-5 ਵਜੇ ਤੱਕ ਘਰੇ ਉੱਡੀ ਜਾਂਦੇ ਆ ਕਬੂਤਰ।
ਬਾਈ ਲਿਖਾ ਮੋਢੇ ਆ ਤੈਨੂੰ।
ਹੁਣ ਤਾਂ ਉੱਡਦੇ ਆ ਬਈ।
ਐਵੇਂ ਉਹ ਉਦੋਂ ਗਈਆਂ ਗੱਲਾਂ 1 ਵਜੇ ਜਿੱਤ ਜਾਂਦੇ ਸੀ।
ਗੈਂਗ ਬਣਾਈ ਫਿਰਦੇ, ਇੱਕ ਨੇ ਪਾਈ ਨਹੀਂ ਸੀ ਰਿਕਾਰਡਿੰਗ, ਕਹਿੰਦਾ ਗੈਂਗ ਬਣਾਈ ਫਿਰਦਾ ਬਾਈ ਕਬੂਤਰਾਂ ਵਾਲੇ, ਕਹਿੰਦਾ ਸਾਨੂੰ ਤਾਂ ਹਰਾ ਗਏ।
ਖੱਬੀਆਂ ਦੋਨੇ ਹੀ ਆ। ਫਿਰ ਤੂੰ ਮੈਨੂੰ ਦੱਸ ਦੇਣਾ ਨਾ ਵੀ ਦੋਨੇ ਮਾਤਾ ਕਿਤੇ ਗਲਤ ਹੈ।
ਤੈਨੂੰ ਪੈ ਤੂੰ ਇੱਕ ਲਿਖਿਆ ਪਹਿਲਾਂ, ਦੂਜਾ ਵੀ ਦੇਖ ਲੈ।
ਨਿੱਕੂ ਲੋਪੋ ਨੀਲੀ।
ਨਿੱਕੂ ਲੋਪੋ।
ਉਹਨਾਂ ਨੂੰ ਇਹਨੂੰ ਤਾਂ ਕਰ ਮੈਂ ਧਰ ਦੂੰਗਾ।
ਹਾਲੇ ਤਾਂ ਐ ਮੰਨ ਲਾ ਵੀ ਉੱਥੋਂ ਨਵੇੜ ਤੇ ਉੱਥੇ ਕਿਸੇ ਨੂੰ ਠੋਲੂ ਵੀ ਨਹੀਂ ਸੀ ਮਿਲਣਾ।
ਹਾਂ, ਸਾਨੂੰ ਤਾਂ ਪਹਿਲਾਂ ਪਤਾ ਸੀ, ਅਸੀਂ ਨਾ ਹਟ ਲੈਂਦੇ ਨਹੀਂ।
ਪਈਆਂ ਨੇ ਆ ਕਬੂਤਰਾਂ ਭੱਜ ਕੇ ਕੁੱਤਿਆਂ ਨੂੰ ਭੌਂਕਦੇ ਫਿਰਦੇ ਆ।
ਖੱਬਾ ਬਾਹਲਾ। ਅੱਛਾ,
ਮੈਂ ਹੁੰਦਾ ਕਿੱਥੇ ਭੌਂਕਦਾ ਮੈਂ ਦੇ ਉਹਦਾ ਮਲੇਰਕੋਟਲੇ ਕਬੂਤਰਾਂ ਵਾਲੇ ਹੋ ਗਏ, ਫਿਰ ਮੈਂ ਉੱਤਰ
ਕਿੱਥੇ ਭੈਣਾ ਚਿੱਟਾ ਜਿਹਾ ਮੈਨੂੰ ਹੁਣ ਸੱਦ ਕੇ ਹੁਣ ਚਾਹ ਪਿਆ ਪਿਆ ਮੈਂ ਸੁੱਤਾ ਪਿਆ ਉੱਠ ਕੇ ਆਇਆ ਹੈਂ।
ਟੇਡਾ ਕੱਢ
ਢਿੱਡ ਵੀ ਕਾਲਾ।
ਕਿਵੇਂ ਆ?
ਦੇਖ, ਰੰਗ ਤਾਂ ਦੇਖ ਤਾਂ ਬਾਈ, ਬਾਲੇ ਮਾਰਕ ਤਕੜਾ ਜਿਹੜਾ ਮਾਰਤਾ ਕਬੂਤਰ ਨੇ।
ਬਿੱਟੂ ਪੱਖੋ।
ਹੋਰ ਲੈਣੀ ਐਂਟਰੀ
ਵੀਰੇ ਇੱਧਰ ਕਾ ਲਿਖਾਉਣਾ ਨਹੀਂ ਆ ਵੜ
ਹੈ?
ਦੱਸਾਂ ਤੈਨੂੰ
ਲਾਲ ਸਿਰਾ
ਹਾਂ, ਐ ਕਰੀ ਐ ਕਰੀ।
ਤਾਂ ਲਿਖਾਈ ਓਏ।
ਇਹ ਵੀ ਹੈ
ਬਾਪੂ ਲਾਲ
ਬੂਟਾ ਜ਼ਿਲ੍ਹਾ ਲਿਖੀ।
ਤੇ ਬਾਹਰ ਚੱਜ ਨਾਲ ਦੇਖ ਲਈ ਹੁਣ ਕਿ ਗੌਰ ਨਾਲ ਕੀ।
ਬੂਟਾ ਬਿੱਲਾ। ਹਾਂ, ਸਹੀ ਹੈ। ਬੂਟਾ ਬਿੱਲਾ,
ਹੂੰ ਕੁੜੀ ਫੋਟੋ।
ਬੂਟਾ ਬਿੱਲਾ।
ਓਏ ਪਹਿਲਾਂ ਚਿੱਟਿਆ ਜਿਹਾ, ਓਏ ਸੁੱਤੇ ਪਏ ਨੂੰ ਠਾਲੇ ਲੈ, ਹੁਣ ਚਾਹ ਤਾਂ ਪਿਆ ਦੇ। ਲਿਆ ਆ ਜਾ, ਕੋਈ ਨਾ ਕੋਈ ਨਾ, ਪੱਤੀ ਉੱਥੋਂ ਮੈਂ ਆਪੇ ਹੀ ਖਾ ਲੂੰ, ਤੂੰ ਦੁੱਧ ਹੀ ਪਿਆ ਦੇ।
ਕਾਲੀ ਟੌਰੀ
ਜੋਤ ਪੱਖ।
ਹਾਂ, ਤੇਰਾ ਆਹੀ ਆ ਟੋਰੀ ਰੁੱਸਾ ਜੀ ਇਕੱਲਾ ਦੂਜਾ
ਹਾਂ, ਆਹਾ ਹੋ ਲਿਖ ਲਵਲੀਨ ਦਿਆਲਪੁਰਾ, ਜਿਹੜੀ ਐਂਟਰੀ ਦਿੱਤੀ ਸੀ ਪ੍ਰਿੰਸ ਨੇ ਬਾਈ ਸੀ।
ਲਵਲੀਨ,
ਦਿਆਲਪੁਰ ਵਾਲਿਆਂ ਦੀ ਇੱਕ ਲਿਖ ਦੇ, ਜਿਹੜੀ ਮਰਜ਼ੀ ਲਿਖ ਦੇ।
ਇੰਨੇ ਬੰਦੇ ਭੈਣਾਂ ਕੋਈ ਕੰਮ ਲੈ ਲਾ ਮੇਰੇ ਹਾਲਾ ਜਾਏ ਵੇ ਹਾਰੇ।
ਨਾ ਇਹਨਾਂ ਨੂੰ ਕਹਿੰਦਾ ਭਰੇ ਚੱਕ ਕੇ ਲਿਆ ਦੂੰ। ਮੈਂ ਕਬੂਤਰ ਬਦਾਮ ਕੰਮ ਤੋਂ ਆ ਗਈ 2 ਵਜੇ।
ਹੋਰ ਹੁਣ
ਯਾਰ ਪੂਰਾ ਲਵਲੀਨ ਤੇ ਤਾਂ ਸੀ ਤੇ ਉਹ ਗੁਰਲੀਨ ਸੀ।
ਨਾ ਨਾ ਫਿਰ ਤਾਂ ਮੈਂ
ਇੱਕ ਐਂਟਰੀ ਆ, ਜਿਹੜੀ ਮਰਜ਼ੀ ਲਿਖ ਦੇ ਉਹਨਾਂ ਦੀ ਦੋਨਾਂ ਦੀ।
ਉਹ ਪਹਿਲਾਂ ਲਵਲੀਨ ਇੱਕ ਲਿਖੀ ਹੋਈ ਹੈ, ਇੱਕ ਗੁਰਲੀਨ
ਉਹ ਪਿੰਜਰੇ ਥੱਲੇ ਰੱਖੀ ਦਾ ਬੈਠਿਆ, ਸਾਡੇ ਨਾਲ ਕੇਰਾਂ ਹੋਈ ਸੀ, ਦਾਣੇ ਚੁੱਕ ਗਿਆ ਸੀ ਕਬੂਤਰ ਭੈਣਾ ਪਿੰਜਰੇ ਥੱਲੇ ਆ, ਦਰੀ ਜੀ ਛੋਟੀ ਰਹਿ ਗਈ ਮੇਰੇ ਹਾਲ ਨੇ ਦਾਣੇ ਚੁੱਕ ਲਏ ਬਾਣ ਚੋਂ।
ਅੱਛਾ, ਤੇ ਬਦਾਮ ਪੋਲ
ਪਤਾ ਨਹੀਂ ਚੱਲ ਕੋਈ ਨਾ ਦੇਖ ਲੈਣਾ। ਜਾਲਪੁਰਾ ਦੇਖ ਕਿਹੜੀਆਂ ਅੱਖਾਂ ਚਿੱਟੀਆਂ
ਮੈਨੂੰ ਆਏ ਮੈਂ ਚੱਲ ਵੀ ਉਧਰ ਮੈਂ ਆਖੀ ਜਾਵਾਂ, ਮੈਂ ਠਾਵਾਂ ਜਾਂ ਗੱਡੀ ਲਦਾਵਾਂਗੇ।
ਚਿੱਟੀਆਂ ਦਾ ਸਾ ਗੁਨਾਹ ਤੂੰ ਦਿਖਾ।
ਮੈਂ ਕਿਹਾ ਛੱਡ ਦੂੰ ਅੱਜ ਹੀ ਜਾਣਾ।
ਖੱਬੀ ਕਾਂਟ ਕਾਲੀ।
ਮੈਂ ਸੁੱਤੇ ਪਿਆ ਹੂੰ ਤੁਸੀਂ 2 ਵਜੇ ਮੈਂ ਗੁਲਾਬੀ ਘੰਟਾ।
ਗਰਮਾਇਸ਼ ਆ ਯਾਰ ਅੱਜ ਤਾਂ ਓਏ, ਇੱਕ ਬਹਿ ਧੁੱਪੇ ਗਿਆ ਉਹਦਾ ਭੈਣ।
ਗੁਲਾਬੀ ਘੰਟ।
ਤੇ ਕਬੂਤਰ ਨੂੰ ਬਦਾਮ ਪੋਲ ਜਾ ਕੇ ਮੈਂ ਯਾਰ ਜੋਤ ਜੋਤ।
ਕੋਈ ਨਾ ਮੈਂ ਕੋਈ ਨਾ ਸਕੈਚ ਨਹੀਂ ਹੈ। ਜੋਤ ਪੱਖੋ
ਹਾਂ
ਖੱਟਾ
ਹਾਂ
ਕਾਲੀ ਤੂੰ ਕਿਵੇਂ ਜੋ ਦਿਖਾਈ।
ਕੋਈ ਨਾ, ਜੋ ਕਾਲੀ ਚੀਨੀ ਦਾ ਪੱਲਾ ਦਿਖਾਉਣੀ ਨੇ। ਕਾਲੀ ਚੀਨੀ ਚੱਲ ਲੈ ਜਾ।
ਗੁਰਮੀਤ ਸੈਦੋ।
ਗੁਰਮੀਤ ਸੈਦੋ ਹੈਗੀ ਆ।
ਹਾਂਜੀ ਹਾਂਜੀ, ਫੌਜੀ ਵਾਲੀ ਆ ਬਬਰੂ ਵਾਲੀ, ਕੀ ਵਾਲੀ? ਸੈਦੋ ਵਾਲੀ। ਨਾ ਤਾਂ ਮੇਰੇ ਤੇ ਹੀ ਚੱਲਦੀ ਐਂਟਰੀ, ਗੁਰਮੀਤ ਸੈਦੋ।
ਗੁਰਮੀਤ
ਗੁਰਮੀਤ ਆਪਾਂ।
ਸੈਦੋ ਖੜ ਜਾ। ਕਿਹੜਾ ਚਿੱਟੀਆਂ ਦਾ?
ਹਾਂ, ਚਿੱਟੀਆਂ।
ਚਿੱਟੀਆਂ।
ਫੋਨ ਦਾ ਉਹ ਬਾਈ ਕੋਲੇ ਆ ਉੱਥੇ।
ਹੋਰ ਤਾਂ ਨਹੀਂ?
ਕਾਲੀ।
ਕਿਵੇਂ ਵਧੀਆ।
ਠੀਕ ਆ।
ਉਹਦੀ ਤਾਂ ਜਮਾਂਦਰੂ ਹੀ ਦਿਖਾਉਂਦਾ ਮਾੜੀ।
ਬਸ ਕੋਈ ਚੱਕਰ ਨਹੀਂ।
ਨਾਲ ਐ ਆ ਗੁੱਡੇ ਦੇਣੀ ਜੇ।
ਕਾਲਾ ਚੀਨੀ।
ਬਸ ਲਿਖੇ ਗਏ ਸਾਰੇ? ਉਹ ਕੋਈ ਹੋਰ ਤਾਂ ਨਹੀਂ ਹੈਗਾ ਲਿਖਣ ਵਾਲਾ ਕਬੂਤਰ?
ਹੈ ਗੱਗਾ ਦੀ ਵਾਰ ਹੋਰ ਹੋਰ ਕੀ ਆ ਹੁਣ ਗੱਗੇ ਆਈਆਂ ਭੈਣ ਆਹੋ ਆ ਭੈਣ ਨੇ ਹੋਰ ਹੋ ਗਿਆ ਸੀ ਮੇਰਾ ਸਾਲਾ ਮੇਰਾ ਹੁਣ ਤਾਂ ਵੀ ਰੁਪਈਏ ਦਾ
ਛੱਡ ਦਿੱਤੇ ਉਹ ਕਬੂਤਰ ਛੱਡ ਤੇ।
ਦੋਨੇ।
ਨਾ ਕੂਲਰ
ਕਰੀਆ।
ਮੈਂ ਦੱਸਿਆ।
ਤੂੰ ਮੇਰੇ ਮੂੰਹ ਤੇ ਨਹੀਂ, ਮੈਂ ਤੇਰੇ ਮੂੰਹ ਤੇ।
ਲਾਲ ਚੀਨੀ ਦਾ ਫੱਬੇ ਸੀ।
ਰਿੱਕੀ ਭੱਦਲ।
ਹੈ।
ਰਿੱਕੀ ਭੱਦਲ।
ਵੱਡਾ ਵੱਡਾ ਉੱਪਰ ਦਾ ਕਬੂਤਰ ਲੰਮਾ ਜਿਹਾ ਸਾਰਿਆਂ ਨਾਲੋਂ।
ਤੁਸੀਂ ਵੀ ਕਰਾਈ ਬੈਠੇ ਇੱਧਰ ਐਂਟਰੀ। ਭੈਣ ਸਿਰਾ ਹੀ ਹੋਇਆ ਪਿਆ ਕੰਮ ਤੁਹਾਡਾ ਤਾਂ ਸਿਰੇ।
ਕਾਲੀ
ਹੂੰ।
ਭੈਣ ਕਮਾਂਡਲੇ ਵਾਲੇ ਖੱਟੀ ਕਾਲੀ ਆ। ਹਾਂ ਕਮਾਂਡਰ ਹਾਲ
ਮੈਂ ਤਾਂ ਹਜੇ ਉੱਠਿਆ ਹੀ, ਮੈਨੂੰ ਫੋਨ ਲਾਇਆ, ਕਹਿੰਦਾ ਆ ਜਾ ਹਿੰਮਤ ਨਾਲ, ਕਹਿੰਦਾ ਬਾਈ ਤੇ ਸੁੱਟਣ ਵਾਲੇ ਆ। ਮੈਂ ਕਿਹਾ ਚੱਲ ਮੈਂ ਆ ਗਿਆ। ਮੇਰਾ ਤਾਂ ਇਰਾਦਾ ਹੈ ਨਹੀਂ ਸੀ।
ਅੱਛਾ।
ਘਰੇ ਕੰਮ ਕੁਮ ਹੁੰਦਾ ਯਾਰ ਸਵੇਰੇ, ਕਾਹਨੂੰ ਮੈਂ ਜਾਇਆ ਜਾਂਦਾ, ਮੈਂ ਤਾਂ ਆਪ ਦਾ ਕਬੂਤਰ ਨਹੀਂ ਛੱਡਣ ਜਾਂਦਾ।
ਹਾਂ ਬਸ।
ਆਪਣੇ ਕਰਾਈਆਂ ਇੱਥੇ।
ਹੈ ਨਾ ਨਾ ਨਾ, ਕਬੂਤਰ ਹੀ ਨਹੀਂ ਸੀ। ਆਪਾਂ ਹੀ ਕਰਾਉਣੇ ਸੀ।